ਉਹ ਮੱਝਾਂ ਦੇ ਵਪਾਰੀ ਬਣ ਕੇ ਆਉਂਦੇ ਤੇ ਕਿਸਾਨ ਦੀ ਹਵੇਲੀ ਤੇ ਘਰ ਦਾ ਸਾਰਾ ਜਾਇਜ਼ਾ ਲੈ ਜਾਂਦੇ। ਰਾਤ ਨੂੰ ਆ ਕੇ ਉਹ ਮੱਝ ਨੂੰ ਚੋਰੀ ਕਰਦੇ ਤੇ ਅੱਗੇ ਵੇਚ ਦਿੰਦੇ। ਇਸੇ ਤਰ੍ਹਾਂ ਹੀ ਵੱਖ-ਵੱਖ ਪਿੰਡਾਂ 'ਚ ਰੈਕੀ ਕਰਕੇ ਮੱਝਾਂ ਚੋਰੀਆਂ ਕਰਨ ਦਾ ਕੰਮ ਕਰਦੇ ਸੀ ਤੇ ਫਿਰ ਚੋਰੀ ਕਰਨ ਤੋਂ ਬਾਅਦ ਉਹਨਾਂ ਨੂੰ ਅੱਗੇ ਵੇਚ ਦਿੰਦੇ ਸੀ। Hoshiarpur ਦੇ ਨਜ਼ਦੀਕੀ ਪਿੰਡ ਸਹਾਰੀ 'ਚ ਬੀਤੀ 6-7 ਮਈ ਦੀ ਦਰਮਿਆਨੀ ਰਾਤ ਨੂੰ ਹੋਏ ਅੰਨ੍ਹੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਹੁਣ ਸੁਲਝਾ ਲਿਆ ਹੈ। ਪੁਲਿਸ ਵੱਲੋਂ ਇਸ ਕਾਂਡ 'ਚ 6 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ 2 ਦੋਸ਼ੀ ਹਜੇ ਪੁਲਿਸ ਦੀ ਹਿਰਾਸਤ 'ਚੋਂ ਫਰਾਰ ਚੱਲ ਰਹੇ ਨੇ। ਸੀਆਈਏ ਸਟਾਫ Hoshiarpur 'ਚ ਮੀਡੀਆ ਨੂੰ ਸੰਬੋਧਨ ਕਰਦਿਆਂ ਡੀਐਸਪੀ ਐਸਐਸ ਸੰਧੂ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਣ ਲਈ ਵਿਸ਼ੇਸ਼ ਟੀਮ ਦਾ ਗਠਨ ਕੀਤਾ ਗਿਆ ਸੀ, ਜਿਨ੍ਹਾਂ ਵੱਲੋਂ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਕਾਰਵਾਈ ਕਰਦੇ ਹੋਏ ਕਤਲ ਦੇ ਕਾਂਡ ਦੇ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। ਉਹਨਾਂ ਦੱਸਿਆ ਕਿ ਜਿਨ੍ਹਾਂ ਵਿਅਕਤੀਆਂ ਵੱਲੋਂ ਇਸ ਕਤਲ ਕਾਂਡ ਨੂੰ ਅੰਜਾਮ ਦਿੱਤਾ ਗਿਆ ਸੀ, ਉਹਨਾਂ ਵੱਲੋਂ ਪਹਿਲਾਂ ਉਕਤ ਹਵੇਲੀ ਦੀ ਰੈਕੀ ਕੀਤੀ ਗਈ ਸੀ ਤੇ ਇੱਕ ਦਿਨ ਪਹਿਲਾਂ ਹੀ ਸੁਖਵਿੰਦਰ ਸਿੰਘ ਨਾਲ ਮੱਝ ਵੇਚਣ ਨੂੰ ਲੈ ਕੇ ਗੱਲਬਾਤ ਕੀਤੀ ਗਈ ਸੀ। ਡੀਐਸਪੀ ਸੰਧੂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਕਤ ਦੋਸ਼ੀ ਇਸੇ ਤਰ੍ਹਾਂ ਹੀ ਵੱਖ-ਵੱਖ ਪਿੰਡਾਂ 'ਚ ਰੈਕੀ ਕਰਕੇ ਮੱਝਾਂ ਚੋਰੀ ਕਰਨ ਦਾ ਕੰਮ ਕਰਦੇ ਸੀ ਤੇ ਫਿਰ ਚੋਰੀ ਕਰਨ ਤੋਂ ਬਾਅਦ ਉਹਨਾਂ ਨੂੰ ਅੱਗੇ ਵੇਚ ਦਿੰਦੇ ਸੀ। ਤੇ ਪਿੰਡ ਸਹਾਰੀ 'ਚ ਵੀ ਜਦੋਂ ਇਹ ਉਕਤ ਹਵੇਲੀ 'ਚ ਮੱਝਾਂ ਚੋਰੀ ਕਰਨ ਲਈ ਆਏ ਤਾਂ ਹਵੇਲੀ ਦਾ ਮਾਲਕ ਸੁਖਵਿੰਦਰ ਸਿੰਘ ਜਾਗ ਪਿਆ ਤੇ ਜਦੋਂ ਉਸਨੇ ਰੌਲਾ ਪਾਇਆ ਤੇ ਉਕਤ ਚੋਰਾਂ ਨੇ ਸੁਖਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਤੇ ਉਸ ਨਾਲ ਮੌਜੂਦ ਇੱਕ ਹੋਰ ਵਿਅਕਤੀ ਨੂੰ ਵੀ ਜ਼ਖਮੀ ਕਰ ਦਿੱਤਾ। ਉਹਨਾਂ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ 'ਚ ਯੂਪੀ ਨੰਬਰ ਮਹਿੰਦਰਾ ਬਲੈਰੋ ਵੀ ਬਰਾਮਦ ਕੀਤੀ ਹੈ।
ਸਫਲਤਾ ਮਿਲੀ ਹੈ ਜੀ।
ਇਹ ਮਿਤੀ 6-7 ਮਈ ਦੀ ਦਰਮਿਆਨੀ ਰਾਤ ਨੂੰ ਸਾਰੀ ਪਿੰਡ ਵਿੱਚ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦੇ ਸਬੰਧ ਵਿੱਚ ਅਸੀਂ ਸੁਖਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ 49 ਮਿਤੀ 7/5/24 ਅੰਡਰ ਸੈਕਸ਼ਨ 302, 307, 34 IPC ਥਾਣਾ ਮੇਹਟੀਆਣਾ ਵਿਖੇ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਅਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ IPS ਅਤੇ ਸ਼੍ਰੀ ਸਰਬਜੀਤ ਸਿੰਘ ਬਾਈ ਐਸਪੀਡੀ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਜੇਰੇ ਨਿਗਰਾਨੀ ਮੇਰੇ ਐਸਐਚਓ ਮੇਹਟੀਆਣਾ ਮੈਡਮ ਇੰਸਪੈਕਟਰ ਊਸ਼ਾ ਰਾਣੀ ਜੀ ਤੇ ਇੰਚਾਰਜ ਸੀਆਈਏ ਇੰਸਪੈਕਟਰ ਗੁਰਪ੍ਰੀਤ ਸਿੰਘ ਅਤੇ ਸੀਆਈਏ ਤੋਂ ਸਬ ਇੰਸਪੈਕਟਰ ਜਗਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਹੈ ਟੀਮਾਂ ਗਠਿਤ ਕੀਤੀਆਂ ਗਈਆਂ ਅਤੇ ਹਿਊਮਨ ਇੰਟੈਲੀਜੈਂਸ ਦੇ ਅਤੇ ਟੈਕਨੀਕਲ ਬੇਸ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਹੋਏ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਲੋੜੀਂਦੇ ਜਿਹੜੇ 6 ਦੋਸ਼ੀ ਸੀ ਉਹ ਅਸੀਂ ਗ੍ਰਿਫਤਾਰ ਕੀਤੇ, ਜਿਨ੍ਹਾਂ ਵਿੱਚੋਂ ਚਾਰ, ਇੱਕ ਅਮਰਜੀਤ ਸਿੰਘ ਬਾਬਾ ਪੁੱਤਰ ਪਿਆਰਾ ਸਿੰਘ, ਇੱਕ ਹਰਜਿੰਦਰ ਸਿੰਘ ਸੋਨੂ ਪੁੱਤਰ ਗੁਰਚਰਨ ਸਿੰਘ, ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ ਰਾਮ ਅਤੇ ਲਵਪ੍ਰੀਤ ਸਿੰਘ ਅਵੀ ਪੁੱਤਰ ਕਮਲਜੀਤ ਸਿੰਘ। ਚਾਰ ਇਹ ਤੇ ਦੋ ਨਾਬਾਲਗ ਸੀ, ਜੋ ਅਮਰਜੀਤ ਸਿੰਘ ਮੁੱਖ ਦੋਸ਼ੀ ਉਹਦੇ ਲੜਕੇ ਸੀ। ਇਹਨਾਂ 6 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਰ ਫਿਰ ਕੇ ਬਾਹਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ ਉਹਨਾਂ ਦੇ ਮੱਝਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਰੈਕੀ ਕਰ ਲੈਂਦੇ ਸੀ ਦਿਨ ਦੇ ਸਮੇਂ ਫਿਰ ਇਹਨਾਂ ਨੇ ਇਸ ਕਿਸਾਨ ਸੁਖਿੰਦਰ ਸਿੰਘ ਦੇ ਨਾਲ ਵੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਜਿਹੜਾ ਰੈਕੀ ਕੀਤੀ ਇਹਦੀ ਬਹਿਕ ਦੀ, ਹਵੇਲੀ ਦੀ, ਤੇ ਮੱਝਾਂ ਵੇਖੀਆਂ ਉੱਥੇ, ਮੱਝਾਂ ਕਿੰਨੀਆਂ ਮੱਝਾਂ ਨੇ ਤੇ ਕਿਵੇਂ ਕਿਵੇਂ ਸਾਰੀ ਰੈਕੀ ਕੀਤੀ। ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਰਦਾਤ ਕਰਨ ਗਏ, ਉੱਥੇ ਮੱਝਾਂ ਚੋਰੀ ਕਰਨ ਗਏ। ਜਦੋਂ ਮੱਝਾਂ ਦਾ ਮਾਲਕ ਸੁਖਵਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਉਹਦਾ ਕਤਲ ਕਰ ਦਿੱਤਾ ਤੇ ਜਿਹੜਾ ਸਾਥੀ ਸੀ ਉਹਦਾ, ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਤੇ ਉੱਥੋਂ ਚਾਰ ਮੱਝਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆਪਣਾ ਮਹਿੰਦਰਾ ਬਲੈਰੋ ਸੀ, ਉਹਦੇ ਵਿੱਚ ਲੈ ਕੇ ਉੱਥੋਂ ਚਲੇ ਗਏ। ਇਹ ਜਿਹੜੀ ਮਹਿੰਦਰਾ ਬਲੈਰੋ, ਇਹ ਕੰਟੈਕਟ ਇਹਨਾਂ ਯੂਪੀ ਤੋਂ ਮੁਜ਼ੱਫਰਨਗਰ ਤੋਂ ਕੀਤਾ ਸੀ। ਉਸ ਬੰਦੇ ਨੂੰ ਇਹ ਫੋਨ ਤੇ ਬੁਲਾ ਲੈਂਦੇ ਸੀ। ਉਹ ਸ਼ਕੀਨ ਬੰਦਾ ਨਾਂ ਦਾ ਬੰਦਾ ਟਰੇਸ ਹੋਇਆ ਸਾਨੂੰ, ਯੂਪੀ ਨੰਬਰ ਗੱਡੀ ਸੀ, ਉੱਥੋਂ ਬੁਲਾ ਕੇ ਤੇ ਉਹਨੂੰ ਮੱਝਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ, ਤੇ ਉਹ ਮੱਝਾਂ ਲੈ ਕੇ ਇੱਥੋਂ ਚਲ ਜਾਂਦਾ ਸੀ। ਉਸ ਰਾਤ ਵੀ ਇਹਨਾਂ ਨੇ ਯੂਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਝਾਂ ਉੱਥੇ ਬੰਦੇ ਦਾ ਕਤਲ ਕਰਕੇ ਮੱਝਾਂ ਜਿਹੜੀਆਂ ਲੱਦ ਕੇ ਤੇ ਉਹਨੂੰ ਉੱਥੇ ਵੇਚ ਦਿੱਤੀਆਂ ਤੇ ਉਹਦੇ ਕੋਲ ਪਰ ਜਿਹੜਾ ਮੱਝ ਆ 10,000 ਰੁਪਏ ਵਸੂਲ ਕੀਤੇ ਇਹਨਾਂ ਨੇ।
ਸਰ, ਜਿਹੜਾ ਕਿਸਾਨ ਦਾ ਕਤਲ ਕੀਤਾ, ਉਹਦੇ ਨਾਲ ਵੀ ਇੱਕ ਦਿਨ ਪਹਿਲਾਂ, ਜਿਵੇਂ ਕਿ ਤੁਸੀਂ ਦੱਸਦੇ ਹੋ, ਰੈਕੀ ਕੀਤੀ ਸੀ, ਉਹਦੇ ਨਾਲ ਵੀ ਸੌਦੇਬਾਜ਼ੀ ਕੀਤੀ ਸੀ ਕੋਈ ਮੱਝਾਂ ਵੇਚਣ ਦੀ?
ਹਾਂਜੀ, ਜਿਸ ਦਿਨ ਰਾਤ ਇਹਨਾਂ ਵਾਰਦਾਤ ਕੀਤੀ ਆ, ਉਸ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਸਮੇਂ ਉਹਦੀ ਬੈਕ ਤੇ ਗਏ ਨੇ ਹਵੇਲੀ ਤੇ, ਤੇ ਉਹਦੇ ਨਾਲ ਸੌਦੇਬਾਜ਼ੀ ਗੱਲਬਾਤ ਕੀਤੀ, ਮੱਝਾਂ ਖਰੀਦਣੀਆਂ, ਖਰੀਦਣ ਦੇ ਬਹਾਨੇ ਗਏ, ਖਰੀਦਣੀਆਂ ਨੇ ਹੁਣ ਖਰੀਦਣੀਆਂ ਨਹੀਂ ਸੀ ਇਹਨਾਂ ਹੈਗੀਆਂ, ਸਿਰਫ ਇਹਨਾਂ ਨੇ ਰੈਕੀ ਕਰਨੀ ਸੀ।
ਸਰ, ਹੋਰ ਵੀ ਕੋਈ ਵਾਰਦਾਤ ਸਾਹਮਣੇ ਆਈ ਇਹਨਾਂ ਦੀ ਕੋਈ ਪਹਿਲਾਂ?
ਇਹਨਾਂ ਤੋਂ ਪਹਿਲਾਂ ਵੀ ਜਿਹੜਾ ਅਮਰਜੀਤ ਸਿੰਘ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਆ ਇਸੇ ਤਰ੍ਹਾਂ ਦੀ ਵਾਰਦਾਤਾਂ ਦੇ। ਉਹ ਹਿਮਾਚਲ ਵਿੱਚੋਂ ਵੀ ਇਹਨਾਂ ਨੇ ਮੱਝਾਂ ਚੋਰੀ ਕੀਤੀਆਂ ਸੀ, ਇੱਕ ਟਰੈਕਟਰ ਚੋਰੀ ਕੀਤਾ ਸੀ, ਇੱਕ ਇਹਦੇ ਖਿਲਾਫ ਲੜਾਈ ਝਗੜੇ ਦਾ ਪਰਚਾ ਦਰਜ ਆ ਗੜ੍ਹਸ਼ੰਕਰ।
ਇਹ ਮੁੱਖ ਸਾਜ਼ਿਸ਼ ਕਰਤਾ ਜੀ?
ਇਹ ਮੇਨ ਜਿਹੜਾ ਦੋਸ਼ੀ ਆ ਅਮਰਜੀਤ ਸਿੰਘ ਆ, ਇਹ ਜਿਹੜਾ ਸਾਥੀ ਹੈ ਸੁਨੀਲ ਕੁਮਾਰ ਗੋਲੂ, ਇਹਦੇ ਖਿਲਾਫ 379 ਬੀ ਆਈਪੀਸੀ ਦਾ ਮੁਕੱਦਮਾ ਦਰਜ ਆ। ਦੋ ਬੰਦੇ ਕ੍ਰਿਮੀਨਲ ਨੇ, ਬਾਕੀ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਫਿਲਹਾਲ ਜੀ।
ਜਿਹਨੂੰ ਵੇਚਦਾ ਸੀ ਉਹ ਫੜ ਲਿਆ ਬੰਦੇ?
ਮੇਨ ਜਿਹੜੇ ਦੋਸ਼ੀ ਫੜ ਲਿਆ, ਜਿਹੜੇ ਮੱਝਾਂ ਅੱਗੋਂ ਖਰੀਦ ਕੇ ਲੈ ਕੇ ਗਏ ਸੀ ਯੂਪੀ ਦੇ, ਉਹ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ। ਤੇ ਇਸ ਵਾਰਦਾਤ 'ਚ ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ, ਉਹ ਅਸੀਂ ਬਰਾਮਦ ਕਰ ਲਈ ਹੈ ਜੀ।
ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ ਜਿਹੜੇ ਇੱਥੇ ਲੋਕਲ ਲੋਕਲ ਵੀ ਹੈ?
ਇਹ ਲਾਗੇ ਲਾਗੇ ਪਿੰਡਾਂ ਦੇ ਰਹਿਣ ਵਾਲੇ ਆ। ਜਿਹੜਾ ਲਵਪ੍ਰੀਤ ਅਵੀ ਹੈ, ਚੌਹਾਲ ਪਿੰਡ ਦਾ ਰਹਿਣ ਵਾਲਾ ਵਾ, ਅਮਰਜੀਤ ਸਿੰਘ ਬਾਬਾ ਹੈ, ਚੱਕ ਰੌਂਤਾ ਥਾਣਾ ਗੜ੍ਹਸ਼ੰਕਰ ਚ ਪਿੰਡ ਦਾ, ਹਰਜਿੰਦਰ ਸਿੰਘ ਦਾ ਖਾਨਪੁਰ ਹੈ ਥਾਣਾ ਬੁੱਲੋਵਾਲ ਚ, ਤੇ ਚੌਥਾ ਦੋਸ਼ੀ ਜਿਹੜਾ ਹਰਜਿੰਦਰ ਸਿੰਘ ਸੋਨੂ, ਇਹਦਾ ਇਹ ਖਾਨਪੁਰ ਦਾ ਵੀ ਰਹਿਣ ਵਾਲਾ, ਲਾਗੇ ਇੱਕ ਪਿੰਡ ਆ ਥਿਆੜਾ ਪਿੰਡ ਆ ਲਾਗੇ, ਇੱਕ ਦੋਸ਼ੀ ਉੱਥੋਂ ਦਾ ਰਹਿਣ ਵਾਲਾ ਜੀ।
ਮੇਨ ਕਾਰੋਬਾਰ ਮਤਲਬ ਕਿ ਇਹੀ ਕਰਦੇ, ਰੈਕੀ ਕਰਕੇ ਮੱਝਾਂ ਚੋਰੀ ਕਰਦੇ?
ਮੱਝਾਂ ਚੋਰੀ ਕਰਕੇ ਅੱਗੇ ਵੇਚ ਦਿੰਦੇ ਯੂਪੀ ਦੇ ਵਪਾਰੀਆਂ ਨੂੰ।
ਮਤਲਬ ਕਿ ਉੱਥੇ ਮੇਨ ਕਾਰਨ ਇਹੀ ਬਣਿਆ ਕਿ ਉਹ ਜਾਗ ਗਿਆ ਸੀ ਕਿਸਾਨ ਸੀ।
ਬਿਲਕੁਲ, ਇਹ ਜਦੋਂ ਰਾਤ ਨੂੰ ਮੱਝਾਂ ਚੋਰੀ ਕਰਦੇ, ਜੇਕਰ ਕੋਈ ਵਿਰੋਧਤਾ ਕਰਦਾ ਉਹਨੂੰ ਸੱਟਾਂ ਮਾਰਦੇ, ਜੇ ਜ਼ਿਆਦਾ ਕੋਈ ਵਿਰੋਧਤਾ ਕਰੇ ਤਾਂ ਉਹਦਾ ਕਤਲ ਵੀ ਕਰ ਦਿੰਦੇ। ਇਸੇ ਤੇ ਜਿਹੜਾ ਵਿਰੋਧਤਾ ਕੀਤੀ ਸੁਖਵਿੰਦਰ ਸਿੰਘ ਨੇ ਤੇ ਉਹਦਾ ਇਹਨਾਂ ਨੇ ਕਤਲ ਕਰ ਦਿੱਤਾ ਜੀ।
ਡਿਪਟੀ ਸਾਹਿਬ, ਇੱਕ ਉਹ ਬੰਨਿਆ ਹੋਇਆ ਸੀ ਕਿਸਾਨ, ਉਹ ਕਤਲ ਕਰਨ ਤੋਂ ਪਹਿਲਾਂ ਬੰਨਿਆ ਸੀਗਾ ਕਿ ਕਤਲ ਕਰਕੇ ਉਹ ਬੰਨਿਆ ਗਿਆ?
ਬਿਲਕੁਲ, ਜਦੋਂ ਇਹ ਮੱਝਾਂ ਚੋਰੀ ਕਰ ਰਹੇ ਸੀ ਤੇ ਖੜਕਾ ਸੁਣ ਕੇ ਉਹ ਕਿਸਾਨ ਜਾਗ ਪਿਆ ਤੇ ਫਿਰ ਉਹਨੂੰ ਸੱਟਾਂ ਮਾਰੀਆਂ, ਉਹ ਜ਼ਿਆਦਾ ਰੌਲਾ ਪਾ ਰਿਹਾ ਸੀ ਤੇ ਇਹਨਾਂ ਨੇ ਫਿਰ ਰੱਸੀਆਂ ਨਾਲ ਉਹਨੂੰ ਬੰਨ੍ਹ ਦਿੱਤਾ ਤੇ ਜਿਹੜੇ ਜ਼ਿਆਦਾ ਖੂਨ ਵਹਿਣ ਕਰਕੇ ਉਹਦੀ ਮੌਤ ਹੋ ਗਈ।
ਕੁੱਲ ਕਿੰਨੇ ਬੰਦੇ ਫੜੇ ਗਏ ਨੇ?
ਤੇ ਹੁਣ
ਇਸ ਕੇਸ ਵਿੱਚ ਕੁੱਲ 8 ਦੋਸ਼ੀ ਟਰੇਸ ਹੋਏ ਨੇ, 6 ਅਸੀਂ ਗ੍ਰਿਫਤਾਰ ਕਰ ਲਏ ਨੇ। ਜਿਹੜੇ ਮੱਝਾਂ ਦੇ ਵਪਾਰੀ ਸੀ ਇੱਥੋਂ ਟੈਂਪੂ 'ਚ ਲੈ ਗਏ ਸੀ, ਉਹ ਅਜੇ ਗ੍ਰਿਫਤਾਰ ਕਰਨੇ ਬਾਕੀ ਆ, ਸਾਡੀਆਂ ਟੀਮਾਂ ਉੱਧਰ ਗਈਆਂ ਹੋਈਆਂ।
ਠੀਕ ਹੈ।